jalandhar ਦੇ ਵਿੱਚ ਅੱਜ ਤੋਂ ਲਾਗੂ ਹੋਵੇਗਾ ਈ ਚਲਾਨ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ public update TV, ਮੈਂ ਹਾਂ ਨੇਹਾ ਸ਼ਰਮਾ। ਵਾਹਨ ਚਾਲਕਾਂ ਦੇ ਲਈ ਇਸ ਵਕਤ ਦੀ ਅਹਿਮ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜੇਕਰ ਕੋਈ ਵਾਹਨ ਚਾਲਕ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ ਹੈ ਤੇ ਉਸ ਨੂੰ ਇਹ ਹੁਣ ਮਹਿੰਗਾ ਪੈ ਸਕਦਾ ਹੈ। jalandhar ਦੇ ਵਿੱਚ police ਦੇ ਦੁਆਰਾ ਜੋ ਹੈ ਆਧੁਨਿਕ ਚਲਾਨ ਪ੍ਰਣਾਲੀ ਸ਼ੁਰੂ ਕਰ ਦਿੱਤੀ ਗਈ ਹੈ। ਸੀਸੀਟੀਵੀ ਕੈਮਰਿਆਂ ਦੇ ਰਾਹੀਂ ਆਨਲਾਈਨ ਚਲਾਨ ਪ੍ਰਣਾਲੀ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਜੇਕਰ ਕੋਈ ਵਾਹਨ ਚਾਲਕ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ ਹੈ, ਗਲਤ ਪਾਸੇ ਨਿਕਲਦਾ ਹੈ ਜਾਂ ਜ਼ੈਬਰਾ ਕ੍ਰੋਸਿੰਗ ਪਾਰ ਕਰਦਾ ਹੈ ਤੇ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਉਸ ਦਾ ਚਲਾਨ ਜਿਹੜਾ ਹੈ ਸਿੱਧਾ ਉਸ ਦੇ ਘਰ ਭੇਜ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ jalandhar ਦੇ ਵਿੱਚ ਪਹਿਲਾਂ ਹੀ 1000 ਤੋਂ ਵੱਧ ਸੀਸੀਟੀਵੀ ਕੈਮਰੇ ਲਗਾਏ ਜਾ ਚੁੱਕੇ ਨੇ। ਇਹ ਜਿਹੜੇ ਕੈਮਰੇ ਨੇ ਉਹ ਮੁੱਖ ਬਾਜ਼ਾਰਾਂ, ਸੜਕਾਂ ਤੇ ਚੁਰਾਹਿਆਂ ਤੇ ਲਗਾਏ ਜਾ ਚੁੱਕੇ ਨੇ। ਜੇਕਰ ਕੋਈ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ ਹੈ, ਉਸ ਨੂੰ ਸਿੱਧੀ ਤੌਰ ਤੇ ਕੈਦ ਕੀਤਾ ਜਾਵੇ ਤਾਂ ਉਸ ਦੇ ਖਿਲਾਫ ਜਿਹੜੀ ਹੈ ਸਿੱਧੀ ਕਾਰਵਾਈ ਕੀਤੀ ਜਾ ਸਕੇ। ਟ੍ਰੈਫਿਕ ਨਿਯਮਾਂ ਦੀ ਪਾਲਣਾ ਨੂੰ ਯਕੀਨੀ ਬਣਾਉਣ ਦੇ ਲਈ ਸਪਸ਼ਟ ਤੌਰ ਤੇ ਜ਼ੈਬਰਾ ਲਾਈਨਾਂ ਖਿੱਚੀਆਂ ਗਈਆਂ ਨੇ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਪ੍ਰਣਾਲੀ ਹੋਵੇਗੀ ਉਹ ਪੂਰੀ ਤਰੀਕੇ ਦੇ ਨਾਲ ਡਿਜੀਟਲ ਹੋਵੇਗੀ। ਆਨਲਾਈਨ ਕੈਮਰੇ ਦੇ ਵਿੱਚ ਜੇ ਕੋਈ ਵਾਹਨ ਚਾਲਕ ਗਲਤੀ ਕਰਦਾ ਹੈ ਜਾਂ ਫਿਰ ਕੋਈ ਟ੍ਰੈਫਿਕ ਰੂਲ ਦੀ ਉਲੰਘਣਾ ਕਰਦਾ ਹੈ ਤੇ ਉਹ ਸਿੱਧੇ ਤੌਰ ਤੇ ਕੈਦ ਹੋ ਜਾਵੇਗਾ। ਇਹ ਜਾਣਕਾਰੀ ਜਿਹੜੀ ਹੈ ਆਨਲਾਈਨ ਸਿਸਟਮ ਦੇ ਨਾਲ ਜੋੜੀ ਜਾਵੇਗੀ ਤੇ ਫਿਰ ਜਿਹੜਾ ਚਲਾਨ ਹੈ ਉਹ ਵਾਹਨ ਚਾਲਕ ਦੇ ਘਰ ਭੇਜ ਦਿੱਤਾ ਜਾਵੇਗਾ। ਤੇ ਅੱਜ ਯਾਨੀ ਕਿ ਸੋਮਵਾਰ ਤੋਂ ਈ ਚਲਾਨ jalandhar ਦੇ ਵਿੱਚ ਸ਼ੁਰੂ ਹੋਣ ਜਾ ਰਿਹਾ। ਜੇਕਰ ਤੁਸੀਂ ਵੀ ਟ੍ਰੈਫਿਕ ਰੂਲਸ ਦੀ ਉਲੰਘਣਾ ਕਰਦੇ ਹੋ ਤਾਂ ਸਾਵਧਾਨ ਹੋ ਜਿਓ, ਕਿਉਂਕਿ ਹੁਣ ਤੁਹਾਡੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਸਕਦੀ ਹੈ। ਜਿਹੜਾ ਚਲਾਨ ਹੈ ਸੀਸੀਟੀਵੀ ਰਾਹੀਂ ਕੱਟਿਆ ਜਾਵੇਗਾ। ਸੀਸੀਟੀਵੀ ਦੇ ਰਾਹੀਂ ਜਿਹੜਾ ਹੈ ਨੰਬਰ ਪਲੇਟ ਕੈਦ ਕੀਤੀ ਜਾਵੇਗੀ ਤੇ ਫਿਰ ਚਲਾਨ ਜਿਹੜਾ ਵਾਹਨ ਚਾਲਕਾਂ ਦੇ ਸਿੱਧੇ ਤੌਰ ਤੇ ਘਰ ਭੇਜ ਦਿੱਤਾ ਜਾਵੇਗਾ। ਇਸੇ ਤਰ੍ਹਾਂ।